ਚੋਰ ਫੜਿਆ ਸੀ ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ। ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ। ਕਿੰਨੀਆਂ? ਤਿੰਨ ਚਾਰ, ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਨਸ਼ੇ ਦੀ ਤੋੜ 'ਚ ਸੀ ਸਰ, ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ chocolate? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਲਾਉਣਾ ਠੀਕ ਹੈ।
ਆ ਟੀਕੇ ਲਾਉਣਾ?
ਸਰ ਹਾਂਜੀ, ਗਲਤੀ, ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆ।
ਟੀਕੇ ਕਿਉਂ ਲਾਉਂਦੇ ਅਸੀਂ?
ਤੂੰ ਇਹਨਾਂ ਕੋਲ ਮੰਗ ਲੈਂਦਾ ਵੀ ਮੈਨੂੰ ਭੁੱਖ ਲੱਗੀ ਹੈ ਕੁਛ, ਤੂੰ ਦੇ ਦੇ, ਭੱਜ ਚੋਰੀ ਕਰਨਾ। ਤੂੰ ਨਸ਼ਾ ਕਰਨ ਵਾਸਤੇ ਤੇਰੇ ਕੋਲ ਪੈਸੇ ਕਿੱਥੋਂ ਆਉਂਦੇ ਆ? ਕਿੱਥੋਂ ਦਾ ਤੂੰ ਰਹਿਣ ਵਾਲਾ, ਕਿੱਥੋਂ ਦਾ?
ਉੱਚੀ ਬੋਲੋ।
ਮਨੀਸ਼ ਸਰ।
ਮਨੀਸ਼, ਕਿੱਥੋਂ ਆਏ ਹੋ?
ਸਰ, ਜਲੰਧਰ ਤੋਂ।
ਜਲੰਧਰ ਤੋਂ। ਕੀ ਹੋਇਆ ਕੀ ਇੱਥੇ?
ਸਰ, ਮੈਂ ਨਸ਼ੇ ਦੀ ਤੋੜ 'ਚ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ 'ਚ ਸੀ ਸਰ, ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ chocolate? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਤੇ ਆ ਟੀਕੇ
ਆਹ ਲਾਉਣਾ ਠੀਕ ਹੈ।
ਸਰ ਹਾਂਜੀ, ਗਲਤੀ, ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆ।
ਲਾਉਣਾ? ਟੀਕੇ ਕਿਉਂ ਲਾਉਂਦੇ ਅਸੀਂ?
ਸਰ, ਗਲਤੀ ਹੋ ਗਈ ਜੀ, ਨਸ਼ਾ ਜੀ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ?
ਦਵਾਈ ਮੇਰੇ 6-7 ਮਹੀਨੇ ਤੋਂ ਸਰ ਗਲਤੀ ਹੋਏ। ਪਹਿਲਾਂ ਮੈਂ ਕੰਮ ਕਾਰ ਕਰਦਾ ਸਰ ਜੀ।
ਅੱਛਾ।
ਗਲਤੀ ਪਹਿਲਾਂ ਕੋਰੀਅਰ ਦਾ ਕੰਮ ਕਰਦਾ।
ਕਿਹੜਾ ਕੰਮ ਕਰਦਾ ਸੀ ਪਹਿਲੇ? ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੋਣੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਹੈ, ਹੁਣ ਕਿੰਨੀ ਬਦਨਾਮੀ ਹੋਣੀ ਹੈ।
ਸਰ, ਗਲਤੀ ਹੋ ਗਈ ਜੀ, ਮੈਂ ਕੋਈ ਨਹੀਂ ਕਹਿ ਸਕਦਾ ਜੀ।
ਆਇਆ ਜਲੰਧਰੋਂ, ਹੁਣ ਤੈਨੂੰ ਅੰਦਰ
ਉਹ ਮਾਰਨਾ ਨਹੀਂ ਹੈ, ਪੁਲਿਸ ਆਉਣ ਡਈ ਆ।
ਆਇਆ ਜਲੰਧਰੋਂ, ਛੁਟਕਾਰਾ ਮਿਲਣਾ ਹੀ ਅੰਦਰੋਂ। ਓਏ ਟੀਕਾ ਵੀ ਮਿਲਿਆ ਆਈ ਦੇਖ ਲੈ।
ਓਏ, ਆ ਟੀਕੇ ਲਾਉਣਾ ਤੂੰ?
ਭਾਜੀ, ਇਹ ਨਸ਼ੇ ਦੀ
ਇਹ ਨਸ਼ਾ ਵਾਲਾ
ਹੈਂ?
ਤੋੜ ਦੇ ਵਿੱਚ ਭਾਜੀ ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਜਲੰਧਰੋਂ ਆਇਆ ਜੀ।
ਨਹੀਂ ਤਾਂ ਤੂੰ ਇਹਨਾਂ ਕੋਲ ਮੰਗ ਕੇ ਲੈਣਾ, ਚੋਰੀ ਕਰਕੇ ਕਿਉਂ ਭੱਜਿਆ ਤੂੰ?
ਭਾਜੀ, ਮੈਂ ਫੜਾਤੀਆਂ ਨਾਲ ਹੀ ਯਾਰ ਭਾਜੀ, ਮੈਂ ਤਾਂ 2 ਮਿੰਟ ਕਰ ਗਿਆ ਜੀ।
ਤੂੰ ਤਾਂ ਭੱਜ ਗਿਆ ਉਧਰ।
ये क्रिस्टल चौक पे से लाया इसको पकड़ के, क्रिस्टल चौक पे से।
ਤੈਨੂੰ ਕ੍ਰਿਸਟਲ ਚੌਂਕ ਚ ਲੈ ਆਇਆ, ਚੋਰੀ ਕਰਕੇ ਭੱਜਿਆ ਤੂੰ, ਤੈਨੂੰ ਹੁਣ ਛੱਡਣਗੇ? ਤੂੰ ਇਹਨਾਂ ਕੋਲ ਮੰਗ ਲੈਂਦਾ ਵੀ ਮੈਨੂੰ ਭੁੱਖ ਲੱਗੀ ਹੈ ਕੁਛ, ਤੂੰ ਦੇ ਦੇ, ਭੱਜ ਚੋਰੀ ਕਰਨਾ। ਤੂੰ ਨਸ਼ਾ ਕਰਨ ਵਾਸਤੇ ਤੇਰੇ ਕੋਲ ਪੈਸੇ ਕਿੱਥੋਂ ਆਉਂਦੇ ਆ? ਕਿੱਥੋਂ ਦਾ ਤੂੰ ਰਹਿਣ ਵਾਲਾ, ਕਿੱਥੋਂ ਦਾ? ਜਲੰਧਰੋਂ ਆਇਆ ਤੂੰ? ਇੱਥੇ ਕਿੱਥੇ ਰਹਿਣਾ?
ਇੱਥੇ ਭਾਜੀ ਜਲੰਧਰੋਂ ਆਇਆ ਜੀ, ਮੈਂ ਦੋਸਤ ਦੇ ਨਾਲ ਆਇਆ ਜੀ।
ਕਿਹੜਾ ਦੋਸਤ, ਕਿਹੜਾ ਤੇਰਾ, ਕਿਹੜੇ ਮਹੱਲੇ 'ਚ ਰਹਿੰਦਾ ਉਹ? ਕਿਹੜੇ ਮਹੱਲੇ 'ਚ ਰਹਿੰਦਾ ਤੇਰਾ ਦੋਸਤ?
ਭਾਜੀ, ਇੱਥੇ ਨਹੀਂ ਰਹਿੰਦਾ ਜੀ, ਮੈਂ ਤਾਂ ਜਲੰਧਰੋਂ ਆਇਆ, ਰਾਮਾ ਮੰਡੀ ਘਰ।
ਨਾਮ ਕੀ ਤੇਰਾ?
ਮੇਰਾ ਮਨੀਸ਼ ਨਾਮ ਹੈ।
ਹੈਂ?
ਮਨੀਸ਼ ਨਾਮ ਹੈ।
ਕਿੱਥੋਂ ਦਾ ਰਹਿਣ ਵਾਲਾ?
ਜਲੰਧਰ।
ਜਲੰਧਰ ਕਿਹੜੀ ਥਾਂ ਤੇ ਹੈ?
ਰਾਮਾ ਮੰਡੀ।
ਰਾਮਾ ਮੰਡੀ ਦਾ ਰਹਿਣ ਵਾਲਾ। ਇੱਥੇ ਕਿਹਦੇ ਕੋਲ ਆਇਆ?
ਇੱਥੇ ਸਰ ਗਲਤੀ ਨਾਲ ਮੈਂ ਆ ਗਿਆ ਜੀ, ਬੱਸ ਸਟੈਂਡ ਤੋਂ ਮੈਂ ਇੱਧਰ ਨੂੰ ਆ ਗਿਆ ਜੀ ਤੁਰਦਾ ਤੁਰਦਾ ਜੀ।
ਤੇ ਹੁਣ ਤੇਰੇ ਨਾਲ ਹੋਰ ਕਿੰਨੇ ਜਣੇ ਆਏ ਆ?
ਕੋਈ ਵੀ ਨਹੀਂ ਸੀ, ਮੈਂ ਤਾਂ ਇਕੱਲਾ ਹੀ ਸੀ ਜੀ।
ਤੇਰੇ ਸਾਥੀ ਇੱਥੇ ਤੁਰੇ ਫਿਰਦੇ ਹੋਣ ਕਿਤੇ?
ਨਹੀਂ ਹੋ ਜੀ, ਮੈਂ ਇਕੱਲਾ ਹੀ ਸੀ, ਪੁੱਛ ਲਓ ਜੀ। ਮੈਂ ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਅੱਗੇ ਤੋਂ ਭਾਜੀ ਮੇਰੇ ਤੋਂ ਗਲਤੀ ਨਾ ਹੋਵੇ।
ਪਹਿਲਾਂ ਤਾਂ ਨਹੀਂ ਕੋਈ ਚੋਰੀ ਚਾਰੀ ਕੀਤੀ ਇੱਥੇ?
ਨਹੀਂ ਭਾਜੀ, ਆਇਆ ਮੈਂ ਜੀ, ਮੈਨੂੰ ਪਤਾ ਵੀ ਨਹੀਂ ਭਾਜੀ, ਮੈਂ ਇੱਥੇ ਹੀ ਆਇਆ, ਪਰ ਇੱਥੋਂ ਚਲੋ ਗਲਤੀ ਹੋ ਗਈ ਮੇਰੇ ਤੋਂ, ਤਾਂ ਕਰਕੇ ਭਾਜੀ ਨਾਲ ਹੀ ਫੜਾ ਦਿੱਤੇ।
ਤੇ ਆ ਹੋਰ ਇੰਜੈਕਸ਼ਨ ਹੈਗੇ ਤੇਰੇ ਕੋਲ ਆਹ ਜਿਹੜੇ ਲਾਉਣਾ ਤੂੰ?
ਨਹੀਂ ਭਾਜੀ।
ਕਿ ਕਾਹਦੇ ਇੰਜੈਕਸ਼ਨ ਲਾਉਣਾ ਤੂੰ ਇਹ?
ਭਾਜੀ, ਗੋਲੀ।
ਹੈ?
पॉकेट वॉकेट चेक करो, कुछ मिलेगा जरूर।
ये टीका लगाने वाला और कोई
ਇਹ ਟੀਕੇ ਚ ਪਾਉਣਾ ਕੀ ਆ, ਕੀ ਲਾਉਣਾ?
ਭਾਈ, ਪੈਸੇ ਹੋ ਗਏ ਤਾਂ ਭਾਈ ਖਾਂਦੀ ਦਾ ਨਸ਼ਾ ਮਿਲਦਾ, ਉਹ ਨਹੀਂ ਹੁੰਦਾ ਜੀ।
ਤੁਹਾਡਾ ਨਾਮ?
ਮੇਰਾ ਨਾਮ ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਕੀ ਹੋਇਆ?
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ASI, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ। ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ। ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ। ਕਿੰਨੀਆਂ? ਤਿੰਨ ਚਾਰ, ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤੋੜ ਦੇ ਵਿੱਚ।
ਹੁਣ ਕੀ ਕਾਰਵਾਈ ਕਰਦੇ?
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।
ਠੀਕ।
ਹਾਂਜੀ।